ਤੁਹਾਨੂੰ ਤਸਵੀਰਾਂ ਦਿਖਾ ਰਿਹਾ ਨਗਰ ਕੀਰਤਨ ਦੀਆਂ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਕਿਹੜੇ ਸਜਾਏ ਗਏ ਨੇ ਤੇ ਉੱਥੇ ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਸਕੂਲਾਂ ਦੇ ਬੱਚੇ ਵੀ ਨਗਰ ਕੀਰਤਨ ਦੇ ਵਿੱਚ ਹਿੱਸਾ ਲਿੱਤਾ ਗਿਆ। ਅਲੱਗ-ਅਲੱਗ ਗੁਰਦੁਆਰੇ ਕਮੇਟੀਆਂ ਵੱਲੋਂ ਵੀ ਜੋ ਹੈ ਨਗਰ ਕੀਰਤਨ ਦੇ ਵਿੱਚ ਹਿੱਸਾ ਲਿੱਤਾ ਗਿਆ। ਤੇ ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਨਗਰ ਕੀਰਤਨ ਕਿਹੜਾ ਪੂਰੇ ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਨਗਰ ਕੀਰਤਨ ਕੱਢਿਆ ਜਾਂਦਾ। ਤੇ ਉੱਥੇ ਗੱਲ ਕਰੀਏ ਜਲੰਧਰ ਦੇ ਵਿੱਚ ਵੀ ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਕਿਹੜੇ ਨਗਰ ਕੀਰਤਨ ਸਜਾਇਆ ਗਿਆ। ਤੁਸੀਂ ਤਸਵੀਰਾਂ ਦੇਖ ਰਹੇ ਹੋ ਅਲੱਗ-ਅਲੱਗ ਜਥੇਬੰਦੀਆਂ ਕਿਹੜੇ ਗੁਰਦੁਆਰਾ ਨੌਜਵਾਨ ਸਭਾ ਕਿਹੜੀ ਜਿਸ ਦੇ ਵਿੱਚ ਨੌਜਵਾਨ ਸਭਾ ਵੱਲੋਂ ਹਰ ਨਗਰ ਕੀਰਤਨ ਤੇ ਹਰ ਸਾਲ ਸੇਵਾ ਕੀਤੀ ਜਾਂਦੀ ਆ। ਜੋ ਲੋਕ ਲੰਗਰ ਖਾ ਕੇ ਜਾਂਦੇ ਨੇ ਤੇ ਜੋ ਸੜਕਾਂ ਦੇ ਉੱਤੇ ਕੂੜਾ ਛੱਡ ਦਿੰਦੇ ਨੇ ਤੇ ਉਹਨਾਂ ਨੂੰ ਉਹਨਾਂ ਦੀ ਸਾਫ਼ ਸਫਾਈ ਵੀ ਕਿਹੜੀ ਹੈ ਕੀਤੀ ਜਾ ਰਹੀ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਗੁਰਦੁਆਰਾ ਕਮੇਟੀਆਂ ਵੀ ਇੱਥੇ ਪਹੁੰਚੀਆਂ, ਹਰ ਸਮਾਜ ਦੇ ਜੋ ਆ ਪਹੁੰਚੇ ਨੇ। ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਦਰਸ਼ਨ ਵੀ ਕਰਵਾਉਂਦੇ ਆ ਨਗਰ ਕੀਰਤਨ ਦੇ ਵਿੱਚ। ਜਲੰਧਰ ਦੇ ਗੋਬਿੰਦਗੜ੍ਹ ਮਹੱਲਾ ਗੁਰਦੁਆਰਾ ਸਾਹਿਬ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਬਾਜ਼ਾਰਾਂ ਮਹੱਲਿਆਂ ਤੋਂ ਹੁੰਦੇ ਹੋਏ ਸਮਾਪਤ ਗੁਰਦੁਆਰਾ ਦੀਵਾਨ ਸਥਾਨ ਸੈਂਟਰ ਟਾਊਨ ਦੇ ਵਿੱਚ ਸਮਾਪਤ ਕੀਤਾ ਜਾਏਗਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ ਤੇ ਉੱਥੇ ਤਸਵੀਰਾਂ ਅਲੱਗ-ਅਲੱਗ ਸਲੋਗਨ ਊੜੇ ਤੋਂ ਲੈ ਕੇ ਈੜੀ ਤੱਕ, ਈੜੀ ਤੋਂ ਲੈ ਕੇ ਸੱਸੇ ਤੱਕ ਜਿਹੜਾ ਅਲੱਗ-ਅਲੱਗ ਸਲੋਗਨ ਜੋ ਪੰਜਾਬੀ ਮਾਂ ਬੋਲੀ ਨੂੰ ਕਿ ਉਹ ਵੀ ਨਗਰ ਕੀਰਤਨ ਦੇ ਵਿੱਚ ਅਲੱਗ-ਅਲੱਗ ਚਿੱਤਰ ਜੋ ਆ ਬਣਾਏ ਗਏ ਨੇ। ਪੰਜਾਬੀ ਮਾਂ ਬੋਲੀ ਨੂੰ ਲੈ ਕੇ ਕੀ ਕੀ ਹੈ ਤੇ ਪੰਜਾਬੀ ਦੇ ਵਿੱਚ ਤੇ ਲੋਕ ਅੱਜ ਵੀ ਪੰਜਾਬ ਨੂੰ ਆਪਣੀ ਪੰਜਾਬੀ ਨੂੰ ਭੁੱਲੇ ਜਾ ਰਹੇ ਨੇ ਤੇ ਉਹ ਇਸ ਨਗਰ ਕੀਰਤਨ ਦੇ ਵਿੱਚ ਯਾਦ ਕਰਵਾਇਆ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਟਰਾਲੀਆਂ ਦੇ ਅਲੱਗ-ਅਲੱਗ ਸਲੋਗਨ ਕਿਹੜੇ ਲਿਖੇ ਗਏ ਨੇ ਤੇ ਉੱਥੇ ਹੀ ਚਿੱਤਰ ਵੀ ਬਣਾਏ ਗਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਵਿੱਚ ਜੋ ਅੱਜ ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਇਆ ਗਿਆ। ਤੁਸੀਂ ਉਸ ਟਰਾਲੀ ਦੇ ਵਿੱਚ ਦੇਖੋ ਅਲੱਗ-ਅਲੱਗ ਬਾਣੀ ਦੇ ਬਾਰੇ ਦੱਸਿਆ ਗਿਆ। ਜੋ ਹੈ ਅਲੱਗ-ਅਲੱਗ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਲੈ ਕੇ ਕੀ ਕੀ ਬੋਲਿਆ ਜਾਂਦਾ। ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਗੱਤਕਾ ਵੀ ਖੇਡਿਆ ਜਾ ਰਿਹਾ ਨਗਰ ਕੀਰਤਨ ਦੇ ਵਿੱਚ ਤੇ ਉੱਥੇ ਦੁਕਾਨਦਾਰਾਂ ਵੱਲੋਂ, ਲੋਕਾਂ ਵੱਲੋਂ ਲੰਗਰ ਫੁੱਲਾਂ ਦੀਆਂ ਵਰਸ਼ਾ ਵੀ ਕੀਤੀਆਂ ਜਾ ਰਹੀਆਂ। ਤਸਵੀਰਾਂ ਦੇਖ ਰਹੇ ਹੋ, ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ। ਹੁਣ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ ਪੰਜ ਪਿਆਰੇ ਦੀ ਅਗਵਾਈ ਹੇਠ ਦੇ ਵਿੱਚ ਨਗਰ ਕੀਰਤਨ ਸਜਾਇਆ ਗਿਆ। ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਦਰਸ਼ਨ ਵੀ ਕਰਵਾਉਂਦੇ ਆ। ਸੰਗਤਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਗੁਰਦੁਆਰਾ ਦੀਵਾਨ ਸਥਾਨ ਸੈਂਟਰ ਟਾਊਨ ਦੇ ਵਿੱਚ ਸਮਾਪਤ ਕੀਤਾ ਜਾਏਗਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ ਤੇ ਉੱਥੇ ਤਸਵੀਰਾਂ ਅਲੱਗ-ਅਲੱਗ ਸਲੋਗਨ ਊੜੇ ਤੋਂ ਲੈ ਕੇ ਈੜੀ ਤੱਕ, ਈੜੀ ਤੋਂ ਲੈ ਕੇ ਸੱਸੇ ਤੱਕ ਜਿਹੜਾ ਅਲੱਗ-ਅਲੱਗ ਸਲੋਗਨ ਜੋ ਪੰਜਾਬੀ ਮਾਂ ਬੋਲੀ ਨੂੰ ਕਿ ਉਹ ਵੀ ਨਗਰ ਕੀਰਤਨ ਦੇ ਵਿੱਚ ਅਲੱਗ-ਅਲੱਗ ਚਿੱਤਰ ਜੋ ਹੈ ਬਣਾਏ ਗਏ ਨੇ। ਪੰਜਾਬੀ ਮਾਂ ਬੋਲੀ ਨੂੰ ਲੈ ਕੇ ਕੀ ਕੀ ਹੈ ਤੇ ਪੰਜਾਬੀ ਦੇ ਵਿੱਚ ਤੇ ਲੋਕ ਅੱਜ ਵੀ ਪੰਜਾਬ ਨੂੰ, ਆਪਣੇ ਪੰਜਾਬੀ ਨੂੰ ਭੁੱਲੇ ਜਾ ਰਹੇ ਨੇ ਤੇ ਉਹ ਇਸ ਨਗਰ ਕੀਰਤਨ ਦੇ ਵਿੱਚ ਯਾਦ ਕਰਵਾਇਆ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਟਰਾਲੀਆਂ ਦੇ ਅਲੱਗ-ਅਲੱਗ ਸਲੋਗਨ ਕਿਹੜੇ ਲਿਖੇ ਗਏ ਨੇ ਤੇ ਉੱਥੇ ਹੀ ਚਿੱਤਰ ਵੀ ਬਣਾਏ ਗਏ ਨੇ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਵਿੱਚ ਜੋ ਅੱਜ ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਇਆ ਗਿਆ। ਤੁਸੀਂ ਉਸ ਟਰਾਲੀ ਦੇ ਵਿੱਚ ਦੇਖੋ, ਅਲੱਗ-ਅਲੱਗ ਬਾਣੀ ਦੇ ਬਾਰੇ ਦੱਸਿਆ ਗਿਆ। ਸਕੂਲ ਜੋ ਹੈ ਅਲੱਗ-ਅਲੱਗ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਲੈ ਕੇ ਕੀ ਕੀ ਬੋਲਿਆ ਜਾਂਦਾ। ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਗੱਤਕਾ ਵੀ ਖੇਡਿਆ ਜਾ ਰਿਹਾ ਨਗਰ ਕੀਰਤਨ ਦੇ ਵਿੱਚ ਤੇ ਉੱਥੇ ਦੁਕਾਨਦਾਰਾਂ ਵੱਲੋਂ, ਲੋਕਾਂ ਵੱਲੋਂ ਲੰਗਰ, ਫੁੱਲਾਂ ਦੀਆਂ ਵਰਸ਼ਾ ਵੀ ਕੀਤੀਆਂ ਜਾ ਰਹੀਆਂ। ਤਸਵੀਰਾਂ ਦੇਖ ਰਹੇ ਹੋ, ਸਤਿਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ। ਹੁਣ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ ਪੰਜ ਪਿਆਰੇ ਦੀ ਅਗਵਾਈ ਹੇਠ ਜੋ ਨਗਰ ਕੀਰਤਨ ਸਜਾਇਆ ਗਿਆ। ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਦਰਸ਼ਨ ਵੀ ਕਰਵਾਉਂਦੇ ਆ। ਸੰਗਤਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਪਾਲਕੀ ਸਾਹਿਬ ਦੇ ਅੱਗੇ ਝਾੜੂ ਦੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ, ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਨਗਰ ਕੀਰਤਨ ਸਜਾਇਆ ਗਿਆ, ਉਹਦੇ ਸੰਬੰਧ ਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਗੱਤਕਾ ਵੀ ਖੇਡਿਆ ਜਾ ਰਿਹਾ ਤੇ ਉੱਥੇ ਸਤਿਨਾਮ ਵਾਹਿਗੁਰੂ ਦੇ ਜਾਪ ਵੀ ਕੀਤੇ ਜਾ ਰਹੇ ਨੇ। ਅਲੱਗ-ਅਲੱਗ ਗੁਰਦੁਆਰਾ ਕਮੇਟੀ, ਇਸਤਰੀ ਸਭਾ ਵੱਲੋਂ ਵੀ ਨਗਰ ਕੀਰਤਨ ਦੇ ਵਿੱਚ ਹਿੱਸਾ ਲਿੱਤਾ ਗਿਆ। ਤੁਸੀਂ ਦੇਖ ਰਹੇ ਹੋ ਜਾਪ ਸਾਰ ਸੰਗਤ ਜੋ ਇਸ ਨਗਰ ਕੀਰਤਨ ਦੇ ਵਿੱਚ ਪਹੁੰਚ ਰਹੀ ਹੈ। ਸਤਿਨਾਮ ਵਾਹਿਗੁਰੂ ਦੇ ਜੋ ਜਾਪ ਕੀਤੇ ਜਾ ਰਹੇ ਨੇ। ਛੋਟੇ ਛੋਟੇ ਬੱਚੇ ਵੀ ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਜੋ ਸਰੂਪ ਕਿਹੜੇ ਪੰਜ ਪਿਆਰੇ ਦੇ ਬਣੇ ਨੇ, ਜੈਕਾਰੇ ਲਗਾਏ ਜਾ ਰਹੇ ਨੇ, ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ,
हम ऐसे तू ऐसा माधो, हम ऐसे तुम ऐसा, हम ऐसे तू ऐसा माधो, हम ऐसे
ਦੇਖ ਰਹੇ ਹੋ ਜੈਕਾਰੇ ਲੱਗੇ ਜਾ ਰਹੇ ਨੇ, ਘੋੜਿਆਂ ਤੇ ਸਵਾਰ ਹੋਏ ਪੰਜ ਪਿਆਰੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਉਹਨਾਂ ਤੋਂ ਪਿੱਛੇ ਪਾਣੀ ਦੀ ਛੜਕਾਅ ਕਿਹੜਾ ਹਰ ਸਾਲ ਸੇਵਾ ਨਗਰ ਕੀਰਤਨ ਦੇ ਵਿੱਚ ਕੀਤੀ ਜਾ ਰਹੀ ਆ। ਜੋ ਨਗਰ ਕੀਰਤਨ ਦੇ ਵਿੱਚ ਸੰਗਤਾਂ ਆਉਂਦੀਆਂ, ਪਾਲਕੀ ਸਾਹਿਬ ਦੇ ਅੱਗੇ ਅੱਗੇ ਝਾੜੂ ਦੀ ਸੇਵਾ ਕੀਤੀ ਜਾਂਦੀ ਹੈ। ਕਿਹਾ ਜਾਂਦਾ ਜੋ ਇਸ ਨਗਰ ਕੀਰਤਨ ਦੇ ਵਿੱਚ ਜੋ ਵੀ ਝਾੜੂ ਦੀ ਸੇਵਾ ਕਰਦਾ ਜਾਂ ਕੋਈ ਵੀ ਸੇਵਾ ਕਰਦਾ, ਉਸ ਦੀ ਬਾਬਾ ਜੀ ਜੋ ਹੈ ਮਨੋਕਾਮਨਾ ਉਹਨਾਂ ਦੀਆਂ ਪੂਰੀਆਂ ਕੀਤੀਆਂ ਜਾਂਦੀਆਂ। ਛੋਟੇ ਬੱਚੇ ਤੋਂ ਲੈ ਕੇ ਵੱਡੇ ਲੋਕ ਵੀ ਕਿਹੜੇ ਇਸ ਨਗਰ ਕੀਰਤਨ ਦੇ ਵਿੱਚ ਝਾੜੂ ਦੀ ਸੇਵਾ, ਅਲੱਗ-ਅਲੱਗ ਸੇਵਾ ਕੀਤੀ ਜਾਂਦੀ ਹੈ। ਸਤਿਨਾਮ ਵਾਹਿਗੁਰੂ ਦੇ ਜਾਪ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਜੋ ਹੈ ਫੁੱਲਾਂ ਦੇ ਨਾਲ ਜੋ ਹੈ ਛਿੜਕਾਅ ਫੁੱਲਾਂ ਦਾ, ਛੋਟੇ ਛੋਟੇ ਬੱਚਿਆਂ ਵੱਲੋਂ ਵੀ ਫੁੱਲਾਂ ਦੇ ਛਿੜਕਾਅ ਕੀਤੇ ਜਾ ਰਹੇ ਨੇ।
ਤੇ ਉਸ ਤੋਂ ਅੱਗੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਤੁਸੀਂ ਦੇਖ ਰਹੇ ਤਸਵੀਰਾਂ। ਇਸ ਨਗਰ ਕੀਰਤਨ ਦੇ ਕਮੇਟੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਅਸੀਂ ਪਹਿਲਾਂ ਦਰਸ਼ਨ ਕਰਾ ਰਹੇ ਹਾਂ ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ। ਤੇ ਤੁਸੀਂ ਦੇਖ ਰਹੇ ਹੋ ਬਾਬਾ ਜੀ, ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਹਰ ਸਾਲ ਜਲੰਧਰ ਦੇ ਵਿੱਚ ਨਗਰ ਕੀਰਤਨ ਸਜਾਏ ਜਾਂਦੇ ਨੇ। ਤੁਸੀਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜੋ ਹੈ ਚਾਰਬਾਗ ਸਮੇਤ ਸਭਾ ਵੱਲੋਂ ਵੀ ਜਿਹੜੇ ਹਰ ਸਾਲ ਫੁੱਲਾਂ ਦੀ ਸੇਵਾ ਕੀਤੀ ਜਾਂਦੀ ਹੈ। ਨੌਜਵਾਨ ਸਭ ਤੋਂ ਅੱਗੇ ਵੱਧ ਕੇ ਜਿਹੜੇ ਨੌਜਵਾਨ ਸੇਵਾ ਕਰਦੇ, ਹਰ ਸਾਲ ਤੁਸੀਂ ਨਗਰ ਕੀਰਤਨ ਬੜੀ ਧੂਮਧਾਮ ਨਾਲ ਕਰਵਾਉਂਦੇ ਹੋ। ਇਸ ਵਾਰ ਦੇਖਣ ਨੂੰ ਮਿਲਿਆ ਸਭ ਤੋਂ ਜ਼ਿਆਦਾ ਨੌਜਵਾਨ ਕਿਹੜੇ ਸੇਵਾ ਕਰਦੇ ਨਜ਼ਰ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਉਸ ਦੇ ਸਬੰਧ ਵਿੱਚ ਜੋ 12 ਤਰੀਕ ਨੂੰ ਜਲੰਧਰ ਸ਼ਹਿਰ ਦਾ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਜੋ ਕਿ ਪ੍ਰਬੰਧਕ ਕਮੇਟੀ ਗੁਰਦੁਆਰਾ ਦੀਵਾਨ ਸਥਾਨ ਵੱਲੋਂ ਆਏ ਸਾਲ ਸਜਾਇਆ ਜਾਂਦਾ ਹੈ, ਜਿਸ ਦੇ ਵਿੱਚ ਬਹੁਤ ਹੀ ਜ਼ਿਆਦਾ ਭਾਰੀ ਗਿਣਤੀ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦੇਖਣ ਨੂੰ ਮਿਲਦਾ, ਜੋ ਤੁਸੀਂ ਹੁਣ ਵੀ ਦਿਖਾ ਸਕਦੇ ਹੋ, ਜਿਸ ਦੇ ਵਿੱਚ ਅਲੱਗ-ਅਲੱਗ ਸੰਸਥਾਵਾਂ, ਕੀਰਤਨੀ ਜਥੇ, ਧਾਰਮਿਕ ਜਥੇਬੰਦੀਆਂ, ਸੇਵਾ ਸੁਸਾਇਟੀਆਂ, ਨਿਹੰਗ ਸਿੰਘ ਜਥੇਬੰਦੀਆਂ, ਗੱਤਕਾ ਸੁਸਾਇਟੀਆਂ, ਹਰ ਤਰ੍ਹਾਂ ਦੀ ਮਾਨਵਤਾ ਦੇ ਵਿੱਚ ਹਰ ਤਰ੍ਹਾਂ ਦਾ ਸਮਾਜਿਕ ਸੰਸਥਾਵਾਂ ਜਿਨ੍ਹਾਂ ਦੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ ਹਨ, ਜੋ ਅੱਜ ਜਲੰਧਰ ਵਿੱਚ ਨਿਕਲ ਰਿਹਾ ਹੈ, ਜਿਸ ਦੀ ਆਪ ਕਵਰੇਜ ਕਰ ਰਹੇ ਹੋ।
ਕੀ ਇਹ ਦੇਖਣ ਨੂੰ ਮਿਲਦਾ ਹਰ ਸਾਲ ਬੜੀ ਧੂਮਧਾਮ ਨਾਲ, ਇਸ ਵਾਰ ਨੌਜਵਾਨ ਦੇਖਣ ਨੂੰ ਮਿਲ ਰਿਹਾ ਇਸ ਨਗਰ ਕੀਰਤਨ ਦੇ ਵਿੱਚ ਨੌਜਵਾਨ ਸਭ ਤੋਂ ਜ਼ਿਆਦਾ ਸੇਵਾ ਕਰਦੇ ਨਜ਼ਰ ਆ ਰਹੇ।
ਸਾਡਾ ਮੇਨ ਏਮ ਯੂਥ ਹੀ ਹੈ, ਜੋ ਕਿ ਪ੍ਰਬੰਧਕ ਕਮੇਟੀ ਗੁਰਦੁਆਰਾ ਦੀਵਾਨ ਸਥਾਨ ਦੇ ਸਹਿਯੋਗ ਦੇ ਨਾਲ ਸਾਡੀ ਗੁਰਦੁਆਰਾ ਦੀਵਾਨ ਸਥਾਨ ਨੌਜਵਾਨ ਸਭਾ ਜੋ ਤਿਆਰ ਕੀਤੀ ਗਈ ਹੈ, ਕਰੀਬ 10 ਮੈਂਬਰਾਂ ਤੋਂ ਤਿਆਰ ਕੀਤੀ ਸੀ, ਜੋ ਕਿ ਅੱਜ 60 ਤੋਂ 70 ਮੈਂਬਰ ਮੌਜੂਦ ਨੇ, ਜੋ ਮੌਕੇ ਤੇ ਸੇਵਾ ਵੀ ਕਰ ਰਹੇ ਹਨ। ਤੇ ਆਏ ਵਰੇ ਅਸੀਂ ਜਦੋਂ ਵੀ ਮੀਟਿੰਗ ਕਰਦੇ ਆ ਜਾਂ ਕੋਈ ਵੀ ਪ੍ਰੋਗਰਾਮ ਰੱਖਦੇ ਆ, ਤੇ ਸਾਡਾ ਪਹਿਲਾ ਟੀਚਾ ਮੇਨ ਇਹੀ ਹੁੰਦਾ ਕਿ ਅਸੀਂ ਹਰ ਤਰ੍ਹਾਂ ਦੇ ਨੌਜਵਾਨ, ਚਾਹੇ ਉਹ ਛੋਟਾ ਚਾਹੇ ਉਹ ਵੱਡਾ, ਉਹਨੂੰ ਨਾਲ ਲੈ ਕੇ ਹਰ ਤਰ੍ਹਾਂ ਦਾ ਉਸ ਦਾ ਸਹਿਯੋਗ ਲੈ ਸਕੀਏ।
ਇਸ ਵਾਰ ਹੋਰ ਨਗਰ ਕੀਰਤਨ ਦੇ ਪੰਜਾਬੀ ਮਾਂ ਬੋਲੀ ਨੂੰ ਵੀ ਧਿਆਨ ਮੱਦੇਨਜ਼ਰ ਰੱਖਦੇ ਹੋਏ ਉਹ ਸਲੋਗਨ ਊੜੇ ਤੋਂ ਲੈ ਕੇ ਈੜੀ, ਈੜੀ ਤੋਂ ਲੈ ਕੇ ਸੱਸੇ ਤੱਕ ਵੀ ਕਿਹੜੀ ਹੈ, ਅਲੱਗ-ਅਲੱਗ ਸਲੋਗਨ ਆ ਪੰਜਾਬੀ ਮਾਂ ਬੋਲੀ।
ਦੇਖੋ, ਪੰਜਾਬੀਅਤ, ਪੰਜਾਬੀ, ਅਸੀਂ ਪੰਜਾਬੀ ਆ, ਪਹਿਲਾਂ ਤਾਂ ਅਸੀਂ ਪੰਜਾਬ ਦੇ ਵਾਸੀ ਆ। ਪੰਜਾਬ ਕਰੀਬ 10 ਮੈਂਬਰਾਂ ਤੋਂ ਤਿਆਰ ਕੀਤੀ ਸੀ, ਜੋ ਕਿ ਅੱਜ 60 ਤੋਂ 70 ਮੈਂਬਰ ਮੌਜੂਦ ਨੇ, ਜੋ ਮੌਕੇ ਤੇ ਸੇਵਾ ਵੀ ਕਰ ਰਹੇ ਹਨ। ਤੇ ਆਏ ਵਰੇ ਅਸੀਂ ਜਦੋਂ ਵੀ ਮੀਟਿੰਗ ਕਰਦੇ ਆ ਜਾਂ ਕੋਈ ਵੀ ਪ੍ਰੋਗਰਾਮ ਰੱਖਦੇ ਆ, ਤੇ ਸਾਡਾ ਪਹਿਲਾ ਟੀਚਾ ਮੇਨ ਇਹੀ ਹੁੰਦਾ ਕਿ ਅਸੀਂ ਹਰ ਤਰ੍ਹਾਂ ਦੇ ਨੌਜਵਾਨ, ਚਾਹੇ ਉਹ ਛੋਟਾ ਚਾਹੇ ਉਹ ਵੱਡਾ, ਉਹਨੂੰ ਨਾਲ ਲੈ ਕੇ ਹਰ ਤਰ੍ਹਾਂ ਦਾ ਉਸ ਦਾ ਸਹਿਯੋਗ ਲੈ ਸਕੀਏ।
ਇਸ ਵਾਰ ਹੋਰ ਨਗਰ ਕੀਰਤਨ ਦੇ ਪੰਜਾਬੀ ਮਾਂ ਬੋਲੀ ਨੂੰ ਵੀ ਧਿਆਨ ਮੱਦੇਨਜ਼ਰ ਰੱਖਦੇ ਹੋਏ ਉਹ ਸਲੋਗਨ ਊੜੇ ਤੋਂ ਲੈ ਕੇ ਈੜੀ, ਈੜੀ ਤੋਂ ਲੈ ਕੇ ਸੱਸੇ ਤੱਕ ਵੀ ਕਿਹੜੀ ਹੈ, ਅਲੱਗ-ਅਲੱਗ ਸਲੋਗਨ ਆ ਪੰਜਾਬੀ ਮਾਂ ਬੋਲੀ।
ਦੇਖੋ, ਪੰਜਾਬੀਅਤ, ਪੰਜਾਬੀ, ਅਸੀਂ ਪੰਜਾਬੀ ਆ, ਪਹਿਲਾਂ ਤਾਂ ਅਸੀਂ ਪੰਜਾਬ ਦੇ ਵਾਸੀ ਆ।
ਪੰਜਾਬ 'ਚ ਰਹਿ ਕੇ ਅਸੀਂ ਜੇ ਪੰਜਾਬੀ ਵਿਸਾਰ ਦਈਏ, ਫਿਰ ਉਹ ਗੱਲ ਵਧੀਆ ਨਹੀਂ ਲੱਗਦੀ। ਇਸ ਕਰਕੇ ਸਾਡਾ ਹਰ ਤਰ੍ਹਾਂ ਦਾ ਜਿੰਨੇ ਵੀ ਅਸੀਂ ਪ੍ਰੋਜੈਕਟ ਤਿਆਰ ਕੀਤੇ ਆ, ਉਹ ਸਾਡਾ ਉਹਦੇ 'ਚ ਇਹੀ ਹੈ ਇਨਸਾਨੀਅਤ ਅਤੇ ਪੰਜਾਬੀਅਤ, ਉਸ ਨੂੰ ਸਮਰਪਿਤ ਜੋ ਜੋ ਵੀ ਸਾਨੂੰ ਜੋ ਜੋ ਵੀ ਮਾਡਲਸ ਮਿਲਣਗੇ, ਅਸੀਂ ਬਣਾ ਕੇ ਸੰਗਤ ਵਿੱਚ ਪੇਸ਼ ਕਰਾਂਗੇ।
ਤੁਸੀਂ ਦੇਖਿਆ ਨੌਜਵਾਨ ਗੁਰਦੁਆਰਾ ਦੀਵਾਨ ਸਥਾਨ ਹੈ ਵੀ ਸਾਡੇ ਨਾਲ ਝਾਰਬਾਗ ਤੋਂ ਵਿਰਦੀ ਸਾਹਿਬ ਹੈ, ਹਰ ਸਾਲ ਨਗਰ ਕੀਰਤਨ ਤੇ ਸੇਵਾ ਕਰਦੇ ਨੇ, ਵੱਧ ਚੜ੍ਹ ਕੇ ਕਰਦੇ ਨੇ। ਵਿਰਦੀ ਸਾਹਿਬ, ਪਹਿਲੀ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਸੰਬੰਧ ਵਿੱਚ ਨਗਰ ਕੀਰਤਨ ਸਜਾਇਆ ਗਿਆ, ਇਸ ਸਾਲ ਦੇਖਣ ਨੂੰ ਮਿਲਿਆ ਨੌਜਵਾਨ ਸਭ ਤੋਂ ਜ਼ਿਆਦਾ ਅੱਗੇ ਸੇਵਾ ਕਰਦੇ ਨਜ਼ਰ ਆਏ।
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਦੇ ਵਿੱਚ ਜੋ ਇਹ ਨਗਰ ਕੀਰਤਨ ਨਿਕਲ ਰਿਹਾ ਹੈ, ਇਹ ਠਾਠਾਂ ਮਾਰਦਾ ਨਗਰ ਕੀਰਤਨ, ਇਸ ਦੇ ਵਿੱਚ ਪਦਮ ਸ਼੍ਰੀ ਵਿਜੇ ਚੋਪੜਾ, ਅਵਿਨਾਸ਼ ਚੋਪੜਾ ਜੀ ਰੋਜ਼ ਨਗਰ ਕੀਰਤਨ ਦੀ ਜੋ ਕਵਰੇਜ ਕਰਕੇ ਅਖਬਾਰਾਂ ਦੇ ਵਿੱਚ ਖਬਰ ਦੇ ਕੇ ਸੰਗਤਾਂ ਦੇ ਘਰ ਘਰ ਤੱਕ ਮੈਸੇਜ ਪਹੁੰਚਾਉਂਦੇ ਹਨ। ਇਹ ਅੱਜ ਉਸ ਦਾ ਹੀ ਨਤੀਜਾ ਹੈ। ਰੋਜ਼ ਖਬਰ ਲਗਾ ਕੇ ਮੀਡੀਆ ਕਰਮਚਾਰੀ ਰੋਜ਼ ਕਵਰ ਕਰਦੇ ਹਨ। ਜਿੰਨੀ ਵੀ ਸੰਗਤ ਤਨ ਮਨ ਧਨ ਨਾਲ ਜਿੰਨੀ ਵੀ ਸੇਵਾ ਕਰ ਲਈ ਹੈ, ਚਾਹੇ ਉਹ ਮੀਡੀਆ ਕਰਮਚਾਰੀ ਹੈ, ਚਾਹੇ ਸਫਾਈ ਦੀ, ਫੁੱਲਾਂ ਦੀ, ਲੰਗਰ ਦੀ, ਕੀਰਤਨ ਦੀ, ਜਿਹੜਾ ਵੀ ਬੰਦਾ ਜਿਹੜੀ ਵੀ ਸੇਵਾ ਕਰ ਰਿਹਾ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਸਭ ਨੂੰ ਤੰਦਰੁਸਤੀਆਂ ਬਖਸ਼ਣ, ਨਾਮਦਾਨ ਬਖਸ਼ਣ, ਖੁਸ਼ੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਐਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਉੱਥੇ ਤੁਸੀਂ ਦੇਖ ਰਹੇ ਹੋ ਪੰਜ ਪਿਆਰਿਆਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਨੇ। ਪਹਿਲੇ ਪੰਜ ਪਿਆਰਿਆਂ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਨੇ, ਉਹਨਾਂ ਦੇ ਪਿੱਛੇ ਜੋ ਫੁੱਲਾਂ ਨਾਲ ਸਜੀ ਹੋਈ ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਇਆ ਗਿਆ। ਉੱਥੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੇ ਤੁਹਾਨੂੰ ਹੁਣ ਅਸੀਂ ਦਰਸ਼ਨ ਕਰਾਉਂਦੇ ਹਾਂ ਬਾਬਾ ਜੀ ਦੀ ਜੋ ਬੀੜ ਸਾਹਿਬ ਹੈ। ਅੱਜ ਜਲੰਧਰ ਦੇ ਵਿੱਚ ਬੜੀ ਧੂਮਧਾਮ ਨਾਲ ਜੋ ਹੈ ਨਗਰ ਕੀਰਤਨ ਸਜਾਇਆ ਗਿਆ। ਇਹ ਗੁਰਦੁਆਰਾ ਦੀਵਾਨ ਗੋਬਿੰਦਗੜ੍ਹ ਮੁਹੱਲੇ ਤੋਂ ਸਟਾਰਟ ਹੋ ਕੇ ਜੋ ਹੈ ਅਲੱਗ-ਅਲੱਗ ਬਾਜ਼ਾਰਾਂ ਤੋਂ ਹੁੰਦੇ ਤੁਹਾਨੂੰ ਇਸ ਨਗਰ ਕੀਰਤਨ ਦਾ ਰੂਟ ਦੱਸ ਦਈਏ। ਗੁਰਦੁਆਰਾ ਦੀਵਾਨ ਜੋ ਹੈ ਗੋਬਿੰਦਗੜ੍ਹ ਮੁਹੱਲਾ ਤੋਂ ਹੁੰਦੇ ਹੋਏ ਮੰਡੀ ਰੋਡ, ਮੰਡੀ ਰੋਡ ਤੋਂ ਹੁੰਦੇ ਹੋਏ ਸੈਂਟਰ ਟਾਊਨ ਗੁਰਦੁਆਰਾ ਦੀਵਾਨ ਸਥਾਨ ਤੋਂ ਹੁੰਦੇ ਹੋਏ ਲਾਕੂ ਚੌਂਕ, ਫਗਵਾੜਾ ਗੇਟ, ਫਗਵਾੜਾ ਗੇਟ ਤੋਂ ਹੁੰਦੇ ਹੋਏ ਭਗਤ ਸਿੰਘ ਚੌਂਕ, ਭਗਤ ਸਿੰਘ ਚੌਂਕ ਤੋਂ ਹੁੰਦੇ ਹੋਏ ਪੰਜ ਪੀਰ ਤੋਂ ਹੁੰਦੇ ਹੋਏ ਟਾਂਡਾ ਚੌਂਕ, ਟਾਂਡਾ ਚੌਂਕ ਤੋਂ ਮਾਹੀਰਾ ਗੇਟ, ਮਾਹੀਰਾ ਗੇਟ ਤੋਂ ਪਟੇਲ ਚੌਂਕ, ਪਟੇਲ ਚੌਂਕ ਤੋਂ ਹੁੰਦੇ ਹੋਏ ਜੋ ਜੇਲ੍ਹ ਰੋਡ ਤੋਂ ਹੁੰਦੇ ਹੋਏ ਭਗਵਾਨ ਵਾਲਮੀਕੀ ਚੌਂਕ ਤੋਂ ਹੁੰਦੇ ਬਾਜ਼ਾਰ, ਰਾਣਕ ਬਾਜ਼ਾਰ ਦੇ ਅੰਦਰ ਜਾਏਗਾ ਨਗਰ ਕੀਰਤਨ ਤੋਂ ਹੁੰਦੇ ਹੋਏ ਮਿਲਾਪ ਚੌਂਕ ਤੋਂ ਵਾਪਸ, ਫਿਰ ਉਸ ਤੋਂ ਬਾਅਦ ਗੁਰਦੁਆਰਾ ਦੀਵਾਨ ਸਥਾਨ ਦੇ ਵਿੱਚ ਸਮਾਪਤੀ ਕੀਤੀ ਜਾਏਗੀ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਾਬਾ ਜੀ ਦੇ ਫੁੱਲਾਂ ਨਾਲ ਸਜੀ ਹੋਈ ਪਾਲਕੀ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਤੇ ਉੱਥੇ ਹੀ ਤੁਸੀਂ ਦੇਖ ਰਹੇ ਹੋ ਅੱਜ ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਜੋ ਹੈ ਗਿਆ। ਤੁਸੀਂ ਉੱਥੇ ਤਸਵੀਰਾਂ ਦੇਖ ਰਹੇ ਹੋ। ਸਤਨਾਮ ਵਾਹਿਗੁਰੂ ਦੇ ਜੋ ਸੰਗਤ ਇੱਥੇ ਪਹੁੰਚੀ ਹੈ, ਸਤਨਾਮ ਵਾਹਿਗੁਰੂ ਦੇ ਜਾਪ ਕੀਤੇ ਜਾ ਰਹੇ ਨੇ ਤੇ ਉੱਥੇ ਤੁਸੀਂ ਦੇਖ ਰਹੇ ਹੋ ਦਰਸ਼ਨ ਕਰਵਾਏ ਜਾ ਰਹੇ ਨੇ ਬਾਬਾ ਜੀ ਦੇ ਆਸ਼ੀਰਵਾਦ। ਸੰਗਤਾਂ ਬਾਬਾ ਜੀ ਦੀ ਪਾਲਕੀ ਸਾਹਿਬ ਤੇ ਮੱਥਾ ਟੇਕਿਆ ਜਾ ਰਿਹਾ, ਸਤਨਾਮ ਵਾਹਿਗੁਰੂ ਦੇ ਸੰਗਤਾਂ ਵੱਲੋਂ ਜਾਪ ਕੀਤੇ ਜਾ ਰਹੇ ਨੇ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਜੋ ਹੈ ਨਗਰ ਕੀਰਤਨ ਸਜਾਇਆ ਗਿਆ।
ਏਦਾਂ ਹੀ ਤਸਵੀਰਾਂ ਤੁਹਾਨੂੰ ਪੰਜਾਬ ਕੇਸਰੀ jagbani ਤੇ ਤਸਵੀਰਾਂ ਏਦਾਂ ਹੀ ਨਗਰ ਕੀਰਤਨ ਦੀਆਂ ਦਿਖਾਉਂਦੇ ਰਵਾਂਗੇ। ਤੁਸੀਂ ਇਜਾਜ਼ਤ ਦਿਓ ਮੈਨੂੰ, ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ।